narcotics ਐਨੋਨਿਮਸ ਦੀ ਖੋਜ। narcotics ਐਨੋਨਿਮਸ, ਜਾਣੀ ਦੀ na, ਇੱਕ ਸਹਾਇਤਾ ਸਮੂਹ ਹੈ ਜੋ ਲੋਕਾਂ ਨੂੰ ਨਸ਼ੇ ਦੀ ਲਤ ਤੋਂ ਕੱਢਣ ਵਿੱਚ ਮਦਦ ਕਰਦਾ ਹੈ। ਇਹ 1950 ਦੇ ਦਹਾਕੇ ਵਿੱਚ ਸ਼ੁਰੂ ਹੋਇਆ, ਜਦੋਂ ਨਸ਼ੇ ਦੇ ਆਦੀ ਲੋਕਾਂ ਨੂੰ ਮਦਦ ਦੀ ਲੋੜ ਦਾ ਅਹਿਸਾਸ ਹੋਇਆ। na ਮੀਟਿੰਗਾਂ ਨੇ ਇੱਕ ਮਜ਼ਬੂਤ ਸਹਾਇਤਾ ਪ੍ਰਣਾਲੀ ਲੱਭਣ ਵਿੱਚ ਮੇਰੀ ਮਦਦ ਕੀਤੀ, ਜਿੱਥੇ ਮੈਨੂੰ ਸਮਰਥਨ, ਮਾਰਗਦਰਸ਼ਨ ਅਤੇ ਰੋਜ਼ਾਨਾ ਪ੍ਰੇਰਨਾ ਮਿਲੀ। ਅਲਕੋਹਲਿਕਸ ਐਨੋਨਿਮਸ, ਜਾਣੀ ਦੀ aa, ਦੀਆਂ ਮੀਟਿੰਗਾਂ ਵਿੱਚ ਸ਼ਾਮਲ ਹੋਣ ਵਾਲੇ ਸਾਬਕਾ ਆਦੀ ਲੋਕਾਂ ਦੇ ਯਤਨਾਂ ਦੇ ਨਤੀਜੇ ਵਜੋਂ narcotics ਅਨੋਨਿਮਸ ਸ਼ੁਰੂ ਹੋਇਆ, ਕਿਉਂਕਿ ਨਸ਼ਈਆਂ ਦੀ ਆਪਣੀ ਕੋਈ ਅਜਿਹੀ ਸੰਸਥਾ ਨਹੀਂ ਸੀ। ਨਸ਼ਈਆਂ ਦੇ ਸੰਘਰਸ਼ਾਂ ਪ੍ਰਤੀ ਸੁਚੇਤ, ਉਹਨਾਂ ਇੱਕ ਵੱਖਰਾ ਸਮੂਹ ਸ਼ੁਰੂ ਕੀਤਾ ਜੋ ਸਿਰਫ਼ ਉਹਨਾਂ ਦੀਆਂ ਲੋੜਾਂ ਨੂੰ ਸਮਝਣ 'ਤੇ ਕੇਂਦਰਿਤ ਸੀ। ਅਤੇ ਇਸ ਲਈ ਪਹਿਲੀ na meeting 1953 ਵਿੱਚ ਦੱਖਣੀ ਕੈਲੀਫੋਰਨੀਆ ਵਿੱਚ ਕੀਤੀ ਗਈ ਸੀ, ਜੋ ਇਸ ਜੀਵਨ ਨੂੰ ਬਦਲਣ ਵਾਲੀ ਲਹਿਰ ਦੀ ਸ਼ੁਰੂਆਤ ਨੂੰ ਦਰਸਾਉਂਦੀ ਹੈ। ਅਲਕੋਹਲਿਕਸ ਐਨੋਨਿਮਸ ਦਾ 12 ਕਦਮ ਪ੍ਰੋਗਰਾਮ ਹੀ na ਵੱਲੋਂ ਅਪਣਾਇਆ ਗਿਆ ਹੈ। ਇਹ ਕਦਮ ਨਸ਼ਾ ਮੁਕਤੀ ਦੀ ਯਾਤਰਾ ਲਈ ਮਾਰਗਦਰਸ਼ਨ ਪ੍ਰਦਾਨ ਕਰਦੇ ਨੇ, ਜਿਸ ਵਿੱਚ ਸਵੈ-ਖੋਜ, ਇਲਾਜ ਅਤੇ ਨਸ਼ੇ ਤੋਂ ਮੁਕਤੀ ਦਾ ਮਾਰਗ ਸ਼ਾਮਲ ਹੈ। ਇਹਨਾਂ ਕਦਮਾਂ ਦੇ ਨਾਲ ਮੈਂ ਆਪਣੇ ਨਸ਼ਾਖੋਰੀ ਦੀਆਂ ਪਰਤਾਂ ਨੂੰ ਦੂਰ ਕੀਤਾ, ਸਾਥੀ na ਮੈਂਬਰਾਂ ਦੇ ਸਾਂਝੇ ਅਨੁਭਵਾਂ ਤੋਂ ਤਾਕਤ ਅਤੇ ਤਸੱਲੀ ਪ੍ਰਾਪਤ ਕੀਤੀ। ਅਸੀਂ ਇੱਕ ਨਜ਼ਦੀਕੀ ਪਰਿਵਾਰ ਵਾਂਗ ਵੱਡੇ ਹੋਏ, ਸੰਜਮ ਦੀ ਸਾਡੀ ਯਾਤਰਾ ਵਿੱਚ ਇੱਕ ਦੂਜੇ ਦਾ ਸਮਰਥਨ ਕਰਦੇ ਹੋਏ। ਅੱਜ narcotics ਐਨੋਨਿਮਸ ਇੱਕ ਵੱਡੀ ਲਹਿਰ ਬਣ ਗਈ ਹੈ, ਜਿਸ ਦੀਆਂ ਮੀਟਿੰਗਾਂ ਦੁਨੀਆ ਦੇ ਹਰ ਕੋਨੇ ਵਿੱਚ ਹਰ ਰੋਜ਼ ਹੁੰਦੀਆਂ ਨੇ। ਅਸੀਂ ਨਸ਼ਾ ਮੁਕਤੀ, ਉਮੀਦ, ਪ੍ਰੇਰਨਾ ਅਤੇ ਤਬਦੀਲੀ ਦੇ ਬੈਨਰ ਹੇਠ ਇਕਜੁੱਟ ਹੋ ਕੇ ਭੇਦਭਾਵ ਕੀਤੇ ਬਿਨਾਂ ਨਸ਼ਾ ਕਰਨ ਵਾਲਿਆਂ ਨੂੰ ਸਹਾਇਤਾ ਪ੍ਰਦਾਨ ਕਰਦੇ ਹਾਂ। na ਦੇ ਮੂਲ ਵਿੱਚ ਉਮੀਦ ਦਾ ਸੰਦੇਸ਼ ਹੈ, ਨਸ਼ਿਆਂ ਤੋਂ ਮੁਕਤੀ। ਇੱਥੇ ਏਕਤਾ, ਸੇਵਾ ਅਤੇ 12 ਕਦਮਾਂ ਰਾਹੀਂ ਇਹ ਵਿਸ਼ਵਾਸ ਪੈਦਾ ਕੀਤਾ ਜਾਂਦਾ ਹੈ ਕਿ ਅਸੀਂ ਆਪਣੇ ਜੀਵਨ ਨੂੰ ਦੁਬਾਰਾ ਬਣਾ ਸਕਦੇ ਹਾਂ ਅਤੇ ਆਪਣੀ ਕਿਸਮਤ ਦੇ ਨਿਰਮਾਤਾ ਆਪ ਬਣ ਸਕਦੇ ਹਾਂ।